ਕੀ ਵਾਕਿਆ ਹੋਇਆ ਤੁਹਾਡੇ ਬੇਟੇ ਨਾਲ ਮੇਰਾ ਬੇਟਾ ਕਲਪੀਤ ਸਿੰਘ ਆਛੂੰਬਾ ਸੁਭਾਸ ਖੱਤਰ ਭਾਰਤੀ ਜਨਤਾ ਪਾਰਟੀ ਇਹ 3 ਦਿਨ ਤੋਂ ਉਹਨਾਂ ਇੱਕ ਸਾਡੇ ਪਿੰਡ ਚੱਪੜ ਆ ਉਹਦੀ ਸਫਾਈ ਕਰ ਰਹੇ ਸੀ ਤੇ ਦੋ ਲੜਕੇ ਜਿਹੜੇ ਚੱਪੜ ਦੇ ਵਿੱਚ ਮੇਰਾ ਬੇਟਾ ਤੇ ਇੱਕ ਲੜਕਾ ਗੁਰਪੁਰ ਇਕਬਾਲ ਛੋਡੀ ਇਹ ਚੱਪੜ ਦੇ ਵਿੱਚ ਵੜੇ ਹੋਏ ਸੀ ਔਰ ਮੈਂ ਬਾਹਰ ਖੜਾ ਸੀ ਮੈਂ ਇਹ ਵੇ ਅਚਾਨਕ ਆਇਆ ਮਾਰਕੀਟ ਤੋਂ ਹੋ ਕੇ ਤੇ ਮੈਂ ਇਹਨਾਂ ਦੇ ਕੋਲ ਆ ਕੇ ਮੈਂ ਖੜ ਗਿਆ ਬਹਿਨੇ ਸਰਪੰਚ ਦੇ ਬੇਟੇ ਦੀ ਗੱਡੀ ਜਾਂਦੀ ਆ ਸਾਪ ਦਾ ਸਰਪੰਚ ਸੁਰੇਂਦਰਪਾਲ ਸਿੰਘ ਲੱड्डੂ ਉਹਦੇ ਬੇਟੇ ਦੀ ਗੱਡੀ ਗਈ ਉਹਦੇ ਮਗਰ ਬਾਈਕਾਂ ਗਈਆਂ ਵਾ ਫਿਰ ਉਹ ਬਾਈਕਾਂ ਜਿਹੜੀਆਂ ਫਿਰ ਵਾਪਸ ਆਈਆਂ ਉੱਥੇ 8 ਤੋਂ 10 ਬੰਦੇ ਸੀ ਜਿਹਦੇ ਵਿੱਚ ਇੱਕ ਬੰਤੀ ਸਰੋਆ ਅਸ਼ੋਕ ਕੁਮਾਰ ਗੋਵਿੰਦਾ ਸੰਨੀ ਮਤਲਬ ਹੋਰ 4-5 ਬੰਦੇ ਆਗੇ ਮੈਂ ਤੁਹਾਨੂੰ ਸਾਰਿਆਂ ਦੇ ਕਿੰਨੇ ਵਜੇ ਦੀ ਘਟਨਾ ਹੈ ਇਹ ਘਟਨਾ ਕੋਈ 11:30 ਵਜੇ ਦੇ ਕਰੀਬ ਦੀ ਘਟਨਾ ਸੀ ਜੀ ਸਰ ਤੁਹਾਡੀ ਕੋਈ ਪਰਸਨਲ ਰੰਜਿਸ਼ ਚੱਲਦੀ ਹੈ ਜਾਂ ਨਹੀਂ ਕੋਈ ਪਰਸਨਲ ਕੋਈ ਰੰਜਿਸ਼ ਨਹੀਂ ਹੈਗੀ ਸਾਡੀ ਕਿਸੇ ਨਾਲ ਇਹ ਤੇ ਸਿਰਫ ਆਪਣਾ ਪਬਲੀਕਲੀ ਕਰ ਰਿਹਾ ਕਿਉਂਕਿ ਯੂ نو ਇਹ بارش ਦੇ ਦਿਨ ਹੁੰਦੇ ਨੇ ਤੇ ਪਾਣੀ ਬੈਕ ਕਰਾਂ ਜੀ ਮੇਰੇ ਕਾ ਦੇ ਅੰਦਰ ਕੋਈ ਛੱਪੜ ਆਂਦਾ ਜਾਂ ਕਿ ਇਸਤਰੀ ਕਰ ਰਹੀ ਸੀ ਨਹੀਂ ਵੈਸੇ ਹੀ ਚੱਪੜੋ ਕੋਈ ਆਪਣਾ ਪੰਚਾਇਤ ਦਾ ਛੱਪੜ ਨਹੀਂ ਕੋਈ ਪਿੰਡ ਦਾ ਛੱਪੜ ਨਹੀਂ ਹੈ ਵੈਸੇ ਹੀ ਉਹ ਚੱਪੜ ਬਣ ਚੁੱਕਾ ਵਾ ਤੇ ਸਾਡੇ ਘਰ ਜਿਹੜੇ ਉੱਥੇ ਥੋੜੀ ਨੂਰੀ ਤੇ ਆ ਤੇ ਜਦੋਂ بارش ਆਉਂਦੀ ਹੈ ਉਹ ਪਾਣੀ ਬੈਕ ਆਉਂਦਾ ਉਹਦੇ ਕਰਕੇ ਇਹਨਾਂ ਮੁੰਡਿਆਂ ਨੂੰ ਉਪਰਾਲਾ ਕਰਨਾ ਸੀ ਕਿ ਚਲੋ ਅਸੀਂ ਇਹਦੀ ਸਫਾਈ ਕਰਦੇ ਜਿਹੜਾ ਪਾਣੀ ਬੈਕ ਨਾ ਬੱਧੇ ਤੁਹਾਨੂੰ ਮੰਗ ਕੀ ਨੂੰ ਮੰਗ ਤੇ ਕੋਈ ਹੋਈ ਹੈ ਜੀ ਕਿਹੜੇ ਦੋਸ਼ੀ ਹੋਣ ਤਾਂ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਉਸਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ ਕੀ ਕਾਰਵਾਈ ਕਰਨੀ ਹੈ ਜੀ ਡੀਐਸਪੀ ਸਾਹਿਬ ਤੇ ਸਾਬਕਾ ਸਰਪੰਚ ਜਿਹੜਾ ਉਹ ਪੰਚਾਇਤ ਘਰ ਬੈਠੇ ਸੀ ਕਿਉਂਕਿ ਮੈਂ ਉੱਥੇ ਸਾਹਮਣੇ ਪਟ્રોલ ਪੰਪਤਾ ਮੈਂ ਪਟ્રોલ ਪੰਪਤਾ ਜਦੋਂ ਆਪਣੇ ਦੇ ਵਿੱਚ ਐਕਟ ਵਜੋਂ ਤੇਲ ਪਵਾ ਕੇ ਆਇਆ ਹਾਂ ਉੱਥੇ ਡੀਐਸਪੀ ਸਾਹਿਬ ਵੀ ਬੈਠੇ ਸੀ ਤੇ ਸਾਬਕਾ ਸਰਪੰਚ ਵੀ ਬੈਠਾ ਹੈ ਔਰ 8 ਤੋਂ 10 ਮੋਟਰਸਾਈਕਲ ਵੀ ਖੜੇ ਹੁੰਦੇ ਉਦੋਂ ਹੀ ਪ੍ਰੇਰਿਤ ਹੋ ਕੇ ਆਏ ਆ ਐਸਪੀ ਸਾਹਿਬ ਨੇ ਕਿਹਾ ਹੋਊਗਾ ਕਿ ਮੈਂ ਬੈਠਾ ਹਾਂ ਕਿਉਂਕਿ ਪਹਿਲਾਂ ਵੀ ਇਸ ਮੋਢੇ ਦੇ ਉੱਤੇ ਹਮਲਾ ਹੋਇਆ ਦਾਤਰ ਨਾਲ ਇਹਦੀ ਉਂਗਲ ਕੱਟੀ ਗਈ ਆ ਮੇਰੇ ਪਿੰਡ ਵਿੱਚ ਪੁਲਿਸ ਸੀਗੀ ਉੱਥੇ ਨਹੀਂ ਮੇਰਾ ਕਹਿਣਾ ਸਾਰੇ 7 ਘੰਟੇ ਹੋ ਗਏ ਇਸ ਵਾਰਦਾਤ ਨੂੰ ਹੋਇਆ ਕੋਈ ਬਿਆਨ ਹੋਇਆ ਕੋਈ ਪਰਚਾ ਹੋਇਆ ਕੁਝ ਨਹੀਂ ਹੈ ਕੁਝ ਨਹੀਂ ਹੈ ਬਿਲਕੁਲ ਨਹੀਂ ਕਿਉਂਕਿ ਉੱਥੋਂ ਦਾ ਜਿਹੜਾ ਇਹ ਸਾਡਾ ਜਿਹੜਾ ਲੋਕਲ ਪ੍ਰਸ਼ਾਸਨ ਹੈ ਨਾ ਉਹ ਬਿਲਕੁਲ ਨਾ ਉਹਦੇ ਬਕਵਾਦ ਬਕਵਾਦ ਬਿਲਕੁਲ ਜੀ ਬਕਵਾਦ ਕਰਦਾ ਜੀ ਉਹ ਕਿਉਂਕਿ ਇਹ ਸਾਨੂੰ ਸੁਣਨ ਚ ਆਇਆ ਕਿ ਜਿਹੜਾ ਡੀਐਸਪੀ ਆ ਬਾਬਾ ਬਕਾਲਾ ਉਹ ਸ੍ਰਿੰਦਰਪਾਲ ਜਿਹੜਾ ਲੱड्डੂ ਸਰਪੰਚ ਵਾ ਸਾਬਕਾ ਉਹਦਾ ਰਿਸ਼ਤੇਦਾਰ ਉਹ ਸਰਪੰਚ ਨਾਲ ਸਾਡੀ ਚਲੋ ਤੁਹਾਨੂੰ ਪਤਾ ਪੋਲਿਟਿਕਲ ਮਸਲੇ ਚੱਲਦੇ ਹੀ ਰਹਿੰਦੇ ਨੇ ਸਿਰ ਤੇ ਕੀ ਮਾਰਿਆ ਸਿਰ ਤੇ ਦਾਤਰ ਮਾਰਿਆ ਗਿਆ ਦਾਤਰ ਪੁਲਿਸ ਨੇ ਉੱਥੋਂ ਮਰਾਮਤ ਵੀ ਨਹੀਂ ਗੋਲੀਆਂ ਕੱਢੀਆਂ ਵੀ ਚਲਾਈ ਨਹੀਂ ਕੋਈ ਗੋਲੀ ਗੋਲੀ ਕੋਈ ਨਹੀਂ ਚਲਾਈ ਕਹਿ ਕੇ ਗਏ ਆ ਕਿ ਗੋਲੀ ਮਾਰਾਂਗੇ ਇਹ ਬੰਤੀ ਸਰੋਵਾ ਦਾ ਇੱਕ ਛੋਟਾ ਭਾਂਜਾ ਸੀ ਉਹ ਆਇਆ ਸੀ ਬਾਅਦ ਚ ਆਇਆ ਲੜਾਈ ਹੋਣ ਤੋਂ ਬਾਅਦ ਚ ਉਹ ਆਇਆ ਕਹਿੰਦਾ ਵੀ ਗੋਲੀਆਂ ਵੀ ਮਾਰਾਂਗੇ ਕੋਈ ਗੱਲ ਨਹੀਂ ਹੱਲੇ ਤੇ ਦਾਕਰੀ ਮਾਰੇ ਆ ਗੋਲੀਆਂ ਵੀ ਮਾਰਾਂਗੇ ਉਮੀਦ ਹੈ ਪੁਲਿਸ ਇਨਸਾਫ ਕਰੇਗੀ ਤੁਮ ਨਹੀਂ ਤੇ ਦੇਖੋ ਜੇ ਤੇ ਹਾਈ ਲੈਵਲ ਤੇ ਕੋਈ ਪ੍ਰੈਸ਼ਰ ਬਣੂਗਾ ਤੇ ਇਨਸਾਫ ਮਿਲੂਗਾ ਆਦਰਵਾਈਜ਼ ਇਹ ਆਪਾਂ ਚਾਹੀਏ ਕਿ ਸਾਨੂੰ ਕੋਈ ਸਾਡਾ ਬਿਆਸ ਥਾਣਾ ਜਾਂ ਡੀਐਸਪੀ ਬਾਬਾ ਬਕਾਲਾ ਇਨਸਾਫ ਦੇ ਦੇ ਨਾਥਿੰਗ ਉਹ ਤੇ ਆਉਣ ਸਮਿਆਂ ਤੇ ਖਤਸ਼ਾ ਇਹ ਵੀ ਹੋ ਨੁਕਸਾਨ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਕਿਉਂਕਿ ਇਹ ਪਹਿਲੇ ਹੀ ਥ੍ਰੈਟ ਤੇ ਆ ਇਹਦੀ ਸਿਕਿਉਰਿਟੀ ਜਿਹੜੀ ਹੈ ਇਹਦੀ ਫਾਈਲ ਜਿਹੜੀ ਹੈ ਡੀਐਸਪੀ ਦਫ਼ਤਰ ਪਈ ਹੋਈ ਹੈ ਉਹ ਡੀਐਸਪੀ ਦੱਬ ਕੇ ਬੈਠਾ ਐ ਇਹ ਫਾਈਲ ਇੱਕ ਦਿਨੇ ਗਏ ਸੀ ਤੇ ਉਸ ਦਿਨ ਐਸਐਚਓ ਨੂੰ ਜਰੂਰ ਉਹਨੇ ਕਿਹਾ ਕਿ ਯਾਰ ਇਹਨੂੰ ਦੋ ਤਿੰਨ ਬੰਦੇ ਦੇ ਦਿਓ ਜਦੋਂ ਡੀਐਸਪੀ ਨੂੰ ਪਤਾ ਵਾ ਕੇ ਬੰਦਾ ਥ੍ਰੈਟ ਦੇ ਇੱਥੇ ਕਿਸੇ ਵੇਲੇ ਵੀ ਹਮਲਾ ਹੋ ਸਕਦਾ ਵਾ ਫਿਰ ਉਸਨੇ ਇਹਦੀ ਫਾਈਲ ਨੂੰ ਦੱਬ ਕੇ ਰੱਖੀ ਐ ਇਹਦਾ ਨਜ਼ਰ ਆ ਗਿਆ ਕਿ ਆਮ ਆਦਮੀ ਪਾਰਟੀ ਕਿੰਨੀ ਅਤੰਕੀਤ ਕਿੰਨੀ ਡਿਮੋਰਲਾਈਜ਼ਡ ਐ ਆਮ ਆਦਮੀ ਪਾਰਟੀ ਕਿੰਨੀ ਘਬराई ਹੋਈ ਐ ਇਹ ਨਜ਼ਰ ਆ ਗਿਆ ਉਸੇ ਕਰਕੇ ਹਲੇ ਇਲੈਕਸ਼ਨ ਡਿਕਲੇਰ ਹੀ ਨਹੀਂ ਹੋਇਆ ਹਲੇ ਤਾਂ ਵੋਟਾ ਵਾਟਾ ਬੰਦੀਆਂ ਬਈਆਂ ਨੇ ਹਲੇ ਤੇ ਇੱਕ ਤਰ੍ਹਾਂ ਨਾਲ ਇੱਕ ਪ੍ਰੀਲੀਮਿਨਰੀ ਸਟੇਜ ਐ ਉਹਦੇ ਦੇ ਅਤੰਕੀ ਤੋਂ ਹੋਏ ਪਏ ਨੇ ਚੋਣਾਂ ਦੇ ਵਿੱਚ ਮੈਂ ਗਵਰਨਰ ਸਾਹਿਬ ਤੋਂ ਮੰਗ ਕਰਾਂਗਾ ਕਿ ਪੰਜਾਬ ਦੇ ਲਈ ਸੰਗਿਆਨ ਲੈਣ ਗਵਰਨਰ ਸਾਹਿਬ ਕਿ ਪੰਜਾਬ ਦੇ ਵਿੱਚ ਜੋ ਚੋਣਾਂ ਵਾਲੇ ਨੇ ਇਸ ਤਰ੍ਹਾਂ ਦੀ ਘਟਨਾਵਾਂ ਹੋਈਆਂ ਰਹੀਆਂ ਤੇ ਮੈਂ ਸਮਝਦਾ ਨਾ ਕਿ ਬਹੁਤ ਮਾੜੇ ਹਾਲਾਤ ਹੋ ਜਾਣਗੇ ਇਹ ਸਰਕਾਰ ਤੇ ਨੱਥਪਾਨ ਭਗਵੰਦ ਮਾਨ ਜੀ ਨੂੰ ਵੀ ਕਹਾਂਗਾ ਕਿ ਲੋਕਤੰਤਰ ਦਾ ਸਨਮਾਨ ਕਰੋ ਤੁਸੀਂ ਇੱਕ ਪਾਰਟੀ ਹੋ ਜਿਹੜੀ ਕਿੰਨ ਅੰਦੋਲਨ ਚੋਂ ਨਿਕਲੇ ਹੋ ਪਰ ਹੁਣ ਤੁਸੀਂ ਜਿਹੜਾ ਹੈ ਤੁਹਾਡੇ ਤੇ ਜਿਹੜਾ ਇੱਕ ਪ੍ਰਭਾਵ ਪੈ ਗਿਆ ਨਸ਼ਾ ਮਾਫੀਆ ਦਾ ਤੁਹਾਡੇ ਤੇ ਪ੍ਰਭਾਵ ਪੈ ਗਿਆ ਅਪਰਾਧੀਆਂ ਦਾ ਤੁਸੀਂ ਦਬਾਏ ਚ ਕੰਮ ਕਰ ਰਹੇ ਹੋ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਅਪਰਾਧੀਆਂ ਦੇ ਤੁਸੀਂ ਦਬਾਏ ਚ ਕੰਮ ਕਰ ਰਹੇ ਹੋ ਭੂਮੀ ਮਾਫੀਆ ਦੇ ਤੁਸੀਂ ਦਬਾਏ ਚ ਕੰਮ ਕਰ ਰਹੇ ਹੋ ਨਸ਼ਾ ਮਾਫੀਆ ਦੇ ਤੁਸੀਂ ਦਬਾਏ ਚ ਕੰਮ ਕਰ ਰਹੇ ਹੋ ਰੇਤ ਮਾਫੀਆ ਦੇ ਤੇ ਇਸ ਕਰਕੇ ਤੁਸੀਂ ਆਪਣਾ ਜਿਹੜਾ ਫਰਜ਼ ਹੈ ਉਹ ਅਜਨੇਬ ਆਣੀ ਬਾਰੇ ਪਛਲੇ ਦਰਵਾਜ਼ੇ ਤੋਂ ਇਲੈਕਸ਼ਨ ਜਿਤਨਾ ਚਾਹਦੇ ਹੋ ਜਿਹੜਾ ਤੁਸੀਂ ਨਹੀਂ ਜਿੱਤ ਪਾਓਗੇ ਜਿੱਦਾਂ ਤੁਸੀਂ ਹਾਰੇ ਹੋ ਲੋਕ ਸਭਾ ਦਾ ਇਲੈਕਟਡ ਇਹੀ ਮਾਨ ਸਾਹਿਬ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ 35 ਲੋਕ ਸਭਾ ਦੇ ਸੰਸਦ ਸਾਡੇ ਪਹੁੰਚਣਗੇ ਉੱਥੇ ਜਾ ਕੇ ਲੋਕ ਸਭਾ ਇਹ ਤੇ ਜਿੱਤੇ ਤਾਂ ਸਾਰੇ 3 ਉਸ لحاظ ਦੇ ਨਾਲ ਹੂਨ ਨੂੰ ਅਤੰਕੀ ਤੋਂ ਹੋ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਇਹ ਜੰਗਲ ਦਾ ਆਜਬਾਨਾ ਆਗੇ ਇਹ ਚਾਹੁੰਦੇ ਨੇ ਕਿ ਪਿਛਲੇ ਦਰਵਾਜੇ ਤੋਂ ਤਾਕਤ ਦੇ ਨਾਲ ਸੁਣਾਵੋ ਆਵਾਜ਼ੀ ਪਾਰਟੀ ਦੀ ਨੀਤੀਆਂ ਤੋਂ ਪੰਜਾਬ ਦੇ ਲੋਕ ਬਹੁਤ ਖੁਸ਼ ਨੇ ਆਵਾਜ਼ੀ ਪਾਰਟੀ ਨੇ ਇਹ ਦਾਵਾ ਕਰਦੀ ਹੈ ਇਸੇ ਕਰਕੇ ਤੇ 36 ਗਣ ਦਾ ਚੋਣ ਹੋਇਆ ਰਾਜਸਥਾਨ ਦਾ ਚੋਣ ਹੋਇਆ ਮੱਧ ਪ੍ਰਦੇਸ਼ ਦਾ ਚੋਣ ਹੋਇਆ ਉਹਦੇ ਚੋਣ ਵਿੱਚ ਇਹਨਾਂ ਦੀ ਜਬਾਨਤਾ ਜਬਤ ਹੋ ਗਈ ਆ ਨੋਟਾ ਤੋਂ ਵੀ ਘੱਟ ਵੋਟ ਪਏ ਔਰ ਪੰਜਾਬ ਦਾ ਚੋਣ ਹੋਇਆ ਜਿਹੜੇ ਭਗਵੰਤ ਸਿੰਘ ਕਹਿੰਦੇ ਸੀ ਕਿ 13 ਦੀ 13 ਸੀਟਾਂ ਜਿੱਤਾਂਗੇ ਉਹ ਜਿੱਤੇ ਤੇ ਸਾਰੇ 3 ਔਰ ਸ਼ੇਅਰ ਵੀ ਘਟ ਕੇ 26% ਤੇ ਆ ਗਿਆ ਪ੍ਰਤੀਕਸ਼ ਕੋ ਪ੍ਰਮਾਨ ਕੀ ਗਿਆ ਵਚਨ ਮਲਿਕ ਸਾਹਿਬ ਹੁੰਦੀ ਕਟਨਾ ਦੀ ਕੋਈ ਗ੍ਰਿਫਤਾਰੀ ਜਾਂ ਕੋਈ ਕਾਰਵਾਈ ਮੈਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗਾ ਜੀ ਕਿ ਅਟੈਂਪਟ ਟੂ ਮਰਡਰ ਦੇ ਵਿੱਚ ਇਹ ਜਿਹੜੇ ਲੋਗ ਜਿਹੜੇ ਅਪਰਾਧੀ ਆਮ ਆਦਮੀ ਪਾਰਟੀ ਦੇ ਕਪੜੇ ਪਾ ਕੇ ਆ ਗਏ ਨੇ ਜਿਹੜੇ ਅਪਰਾਧੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਨੇ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਏ ਜਾਇ ਹੋਰ ਕੁਲਵੀਰ ਹੋਣਾ ਤੇ ਇਹਨਾਂ ਦੇ ਸਾਥੀਆਂ ਦੇ ਅਟੈਕ ਕਰਨ ਵਾਲਿਆਂ ਤੇ ਇਰਾਦਾਇ ਕਤਲ ਦਾ ਮਗਦਮਾ ਜਿਹੜਾ ਦਰਜ ਕੀਤਾ ਜਾਏ ਠੀਕ ਠੀਕ